ਸੰਤ ਜਰਨੈਲ ਸਿੰਘ ਖਾਲਸਾ ਜੀ ਸਿਆਲ ਦੇ ਦਿਨ ਸਨ ਕੱਤੇ ਮੱਗਰ ਲਗਭਗ ਇਹੋ ਜਿਹੇ ਦਿਨ ਬਹੁਤਾ ਸਿਆਲ ਅਜੇ ਆਇਆ ਨਹੀਂ ਸੀ ਤੇ ਉਹਨਾਂ ਨੂੰ ਬੁਖਾਰ ਹੋਇਆ ਮਹਿਤੇ ਗੁਰਦੁਆਰੇ 'ਚ ਉੱਪਰਲੇ ਛੱਤ ਤੇ ਦਰੀ ਵਿਛਾ ਕੇ ਉੱਤੇ ਤਲਾਈ ਜ ਵਿਝਾਈ ਵਿਛਾ ਕੇ ਚਾਦਰ ਵਿਛਾਈ ਸੀ ਤੇ ਸਹਰਾਣਾ ਰੱਖਿਆ ਸੰਤ ਉੱਤੇ ਬੈਠੇ ਲੰਮੇ ਪੈਰ ਨਾਲੇ ਪਾਠ ਕਰ ਰਹੇ ਸਨ ਇੱਕ ਅੰਦਾ ਸਿੰਘ ਉੱਥੇ ਲੱਗੇ ਹੋਰ ਬੈਠਾ ਸੀ ਜਿਹੜਾ ਕੋਲ ਪਹਿਰੇਦਾਰ ਜਿਹੜੇ ਸੀ ਥੋੜਾ ਦੂਰ ਦੂਰ ਖੜੇ ਸੀ ਸੰਤਾ ਨੇ ਦਵਾਈ ਛਕਣੀ ਸੀ ਤੇ ਦੁੱਧ ਨਾਲ ਖਾਣੀ ਸੀ ਡਾਕਟਰ ਜੋਗਾ ਹਣੇ ਕਿਹਾ ਦੁੱਧ ਨਾਲ ਦਵਾਈ ਦੇਣੀ ਹੈ ਮੈਂ ਉਹਨਾਂ ਵਾਸਤੇ ਦੁੱਧ ਲੈਣ ਵਾਸਤੇ ਲੰਗਰ ਚੋਂ ਚੱਲਿਆ ਉੱਤੋਂ ਉਤਰਿਆ ਥੱਲੇ ਥੱਲੇ ਇੱਕ ਮਨੁੱਖ ਮੈਂ ਦੇਖਿਆ ਪਤਲਾ ਛਿਟਕੇ ਵਰਗਾ ਔਰ ਇਸੇ ਤਰੀਕੇ ਨਾਲ ਢਾੜਾ ਉਹਦਾ ਖੁੱਲਾ ਸੀ ਸਿਰ ਤੇ ਉਹਨੇ ਦਸਤਾਰ ਸਜਾਈ ਬੜੀ ਸੁੰਦਰ ਫੌਜੀ ਸਿੰਘਾਂ ਦੇ ਫੌਜੀ ਰੰਗ ਵਾਲੀ ਔਰ ਉਹ ਥੱਲੇ ਤੁਰਿਆ ਫਿਰ ਉਹ ਕਵੇ ਮੈਂ ਸੰਤਾਂ ਨੂੰ ਮਿਲਣਾ ਹੈ ਮੈਂ ਡੇਹੜਾ ਦੂਨ ਤੋਂ ਆਇਆ ਉਹ ਥੱਲੇ ਵਾਲੇ ਸਿੰਘ ਕਹਿਣ ਪਹਿਲਾਂ ਸੰਤਾਂ ਕੋਲ ਸਿੰਘ ਭੇਜਾਂਗੇ ਉੱਥੋਂ ਆਗਿਆ ਲਵਾਂਗੇ ਜੇ ਉਹ ਆਗਿਆ ਦੇਣਗੇ ਉਹ ਬਿਮਾਰ ਨੇ ਠੀਕ ਨਹੀਂ ਗੇ ਜੇ ਆਗਿਆ ਦੇਣਗੇ ਫਿਰ ਤਾਂ ਭੇਜਾਂਗੇ ਜਦੋਂ ਮੈਂ ਉੱਥੋਂ ਗੜਵਾ ਲੈ ਕੇ ਥੱਲੇ ਆਇਆ ਤੇ ਮੈਨੂੰ ਉਹ ਸਿੰਘ ਕਹਿਣ ਲੱਗਾ ਪਹਿਰੇਦਾਰ ਜਿਹੜੇ ਥੱਲੇ ਖੜੇ ਸੀ ਕਿਉਂਕਿ ਦੋ ਛੱਤਾਂ ਉੱਤੇ ਸੰਤੂਪੇ ਬੈਠੇ ਸਨ ਉਹ ਕਹਿੰਦੇ ਕਿ ਸਿੰਘ ਕੋਈ ਆਇਆ ਤੇ ਇਹ ਸੰਤਨ ਮਿਲਣਾ ਚਾਹੁੰਦਾ ਤੇ ਬੜੇ ਚਿਰ ਦਾ ਹੀ ਇਹਨੂੰ ਜਾਣ ਨਹੀਂ ਦਿੰਦਾ। ਉਹ ਬੈਠਾ ਨਹੀਂ ਉਹਨੂੰ ਕੁਰਸੀ ਵੀ ਦਿੱਤੀ ਕਿ ਮੰਝਾ ਦਿੱਤਾ ਵੀ ਬਹਿ ਜਾ ਤੁਸੀਂ ਜਦੋਂ ਆਉਂ ਤੂੰ ਸਿੰਘ ਆਉਣਗੇ ਉਦੋਂ ਮਿਲਾ ਦੇਾਂਗੇ ਜਾਂ ਪਤਾ ਕਰਕੇ ਪੁੱਛ ਕੇ ਆਗਿਆ ਲੈ ਕੇ ਸੰਤਾਂ ਜੀ। ਤੇ ਪਰ ਉਹ ਕਹਿੰਦਾ ਵੀ ਇਹ ਤੁਰੇ ਹੀ ਫਿਰਦਾ ਹੈ। ਯਾਨੀ ਕਿ ਫੌਜੀ ਸਿੰਘਾਂ ਦਾ ਸੁਭਾਅ ਹੁੰਦਾ ਨਾ ਤੁਰਦੇ ਫਿਰਦੇ ਰਹਿਣਾ, ਬੈਠਣਾ ਨਾ ਕਰ। ਉਹ ਤੁਰਿਆ ਫਿਰ ਰਿਹਾ ਸੀ। ਉਹਨੂੰ ਸਿੰਘਾਂ ਨੇ ਮੈਨੂੰ ਮਿਲਿਆ, ਮੈਨੂੰ ਕਹਿਣ ਲੱਗਾ ਜੀ ਮੈਂ ਸੰਤਾਂ ਨੂੰ ਮਿਲਣਾ ਹੈ। ਮੈਂ ਕਿਹਾ ਤੁਸੀਂ ਇੱਥੇ ਖੜੋ। ਮੈਂ ਥੱਲੋਂ ਥੋੜਾ ਲੰਗਰ ਚੋਂ ਦੁੱਧ ਪਾਣੀ ਲੈ ਕੇ ਆਇਆ ਸੋ ਦੁੱਧ ਪਾਣੀ ਲੈ ਕੇ ਮੈਂ ਸੰਤਾਂ ਕੋਲ ਜਾ ਕੇ ਕਿਹਾ ਜੀ ਇੱਦਾ ਇੱਕ ਸਿੰਘ ਆਇਆ ਹੈ ਡੇਰਾ ਦੂਣ ਤੋਂ ਕੋਈ ਆਇਆ ਉਹ ਤੁਹਾਨੂੰ ਮਿਲਣਾ ਚਾਹੁੰਦਾ ਸੰਤ ਕਹਿੰਦੇ ਲੈ ਜਲ ਆਪਣੀ ਬਾਤ ਚ ਸ਼ਕਦੇ ਮੈਂ ਥੱਲੇ ਆਇਆ ਉਹਨੂੰ ਸਿੰਘ ਨੂੰ ਮੈਂ ਕਿਹਾ ਆਓ ਜੀ ਚੱਲੀਏ ਉੱਤੇ ਉਹ ਗਿਆ ਸੰਤਾਂ ਨੂੰ ਜਾ ਕੇ ਮਿਲੇ ਜਿਵੇਂ ਕੋਈ ਕਿਸੇ ਨੂੰ ਜਾਣਦਾ ਹੋਵੇ ਤੇ ਕਹਿੰਦੇ ਮਹਾਪੁਰ ਕਹਿੰਦੇ ਆ ਗਿਆ ਉਹ ਕਹਿਣ ਲੱਗਾ ਮਹਾਪੁਰ ਕੋ ਮੈਂ ਤਾਂ ਤੁਹਾਨੂੰ ਪਹਿਲਾਂ ਕਿਤੇ ਮਿਲਿਆ ਹੀ ਨਹੀਂ ਤੁਸੀਂ ਮੈਨੂੰ ਐਂ ਪੁੱਛ ਰਹੇ ਜਿਵੇਂ ਪਹਿਲਾਂ ਜਾਣਦੇ ਹੁੰਦੇ ਤੂੰ ਆ ਗਿਆ ਸੰਤ ਕਹਿੰਦੇ ਤੂੰ ਨਹੀਂ ਜਾਣਦਾ ਮੈਂ ਤੈਨੂੰ ਜਾਣਦਾ ਮੇਰੇ ਵਾਸਤੇ ਬੜੀ ਉਤਸ਼ਕਤਾ ਵਾਲੀ ਕਹਾਣੀ ਸੀ ਕਿ ਕੀ ਕਹਿ ਰਿਹਾ ਉਹ ਕਹਿ ਰਿਹਾ ਕਿ ਮੈਨੂੰ ਤੁਸੀਂ ਕਿਵੇਂ ਜਾਣਦੇ ਮੈਂ ਤਾਂ ਪਹਿਲੀ ਵਾਰ ਹੀ ਮਿਲਿਆ ਸੰਤ ਕਹਿੰਦੇ ਮੈਂ ਜਾਣਦਾ ਬੈਠੋ ਜਲਪਣੀ ਉਹਨੂੰ ਨਹੀਂ ਸੀ ਕਿ ਆ ਦਿੱਤਾ ਤੇ ਸੰਤਾਂ ਨੇ ਜੇ ਸੰਤ ਕਹਿੰਦੇ ਪਹਿਲਾਂ ਇਹਨੂੰ ਪਾ ਕੇ ਜਵਾਏ ਚਲੋ ਬਾਟੀ ਚ ਪਾਇਆ ਤੇ ਉਹਨੇ ਸਮੁੰਦਰ ਛਕ ਲਿਆ ਸੰਤਾਂ ਨੇ ਵੀ ਆਪਣੀ ਦਵਾਈ ਖਾ ਲਈ ਤੇ ਸੰਤਾਂ ਨਾਲ ਉਹ ਗੱਲ ਕਰਨ ਲੱਗੇ ਉਹਨੇ ਕੋਈ ਬਹੁਤ ਸਾਰੀਆਂ ਗੱਲਾਂ ਸੰਤਾਂ ਨਾਲ ਕੀਤੀਆਂ ਔਲ ਬੈਠੇ ਸੀ ਵੇਖ ਰਹੇ ਸਨ ਦੋਸ ਸਿੰਘ ਪਹਿਰੇਦਾਰ ਦੂਰ ਦੂਰ ਖੜੇ ਸਨ ਕੁਝ ਸਮੇਂ ਬਾਅਦ ਉਹਦੇ ਕੋਲੇ ਇੱਕ ਨਿੱਕੀ ਜੀ ਸੰਦੂਕ ਖੜੀ ਸੀ ਛੋਟੀ ਉਹ ਸੰਦੂਕੜੀ ਉਹਨੇ ਰੱਖੀ ਤੇ ਮੈਂ ਆਖਿਆ ਜੀ ਇਸ ਮੈਨੂੰ ਫੜਾ ਦਿਓ ਕਹਿੰਦੇ ਨਹੀਂ ਤੁਹਾਨੂੰ ਨਹੀਂ ਦੇਣੀ ਠੀਕ ਹੈ ਉਹ ਕੁਝ ਸਮੇਂ ਬਾਅਦ ਉਹ ਕਹਿਣ ਲੱਗਾ ਮਾਪੁਰਖੋਂ ਮੈਂ ਤੁਹਾਡੇ ਵਾਸਤੇ ਕੋਈ ਤੋਹਫਾ ਲਿਆਂਦਾ ਸੰਤਕ ਅਸਨ ਲਾ ਕੇ ਕਹਿੰਦੇ ਕੀ ਲਿਆਂਦਾ ਪਹਿਲਾਂ ਉਹ ਦੱਸ ਚੁੱਕਾ ਸੀ ਕਿ ਮੈਂ ਫੌਜ ਵਿੱਚੋਂ ਆਂ ਫਲਾਣੀ ਗੱਲ ਉਹਨੇ ਆਪਣੀ ਸਾਰੀ ਹਿਸਟਰੀ ਸਨਤਨਾ ਦੱਸੀ ਸਾਂਝੀ ਕੀਤੀ ਉਹਨੇ ਉਹ ਸੰਦੂਕੜੀ ਖੋਲੀ ਤੇ ਉਹਦੇ ਚ ਰਿਵਾਲਵਰ ਸੀ ਉਹ ਕਹਿਣ ਲੱਗਾ ਜੀ ਇਹ ਰਿਵਾਲਵਰ ਜਿਹੜਾ ਰਾਸ਼ਟਰਪਤੀ ਸੀ ਉਥੋਂ ਦਾ ਬੰਗਲਾਦੇਸ਼ ਦਾ ਕਹਿੰਦਾ ਮੁਕਤੀ ਬਾਣੀ ਦੇ ਜਰਨਲ ਰਏ ਸਨ ਚਰਨ ਸ਼ਵੇਕ ਸਿੰਘ ਮੁਕਤੀ ਬਾਣੀ ਬਣਾਈ ਸੀ ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰ ਲਈ 77 ਵਿੱਚ ਔਰ ਉਹਦਾ ਰਤਬਾ ਉਹਦਾ ਸਤਕਾਰ ਫੌਜ ਵਿੱਚ ਇੰਨਾ ਵੱਧ ਗਿਆ ਕਿ ਸਰਕਾਰ ਸੋਚੇ ਕਿ ਇੱਕ ਸਿੱਖ ਦਾ ਐਡਾ ਵੱਡਾ ਰਤਬਾ ਹੈ ਔਰ ਉਹਨੂੰ ਉਹਨਾਂ ਨੇ ਫੌਜ ਦੇ ਵਿੱਚੋਂ ਇੱਕ ਦਿਨ ਇੱਕ ਦਿਨ ਪਹਿਲਾਂ ਫੌਜ ਚ ਜਿੱਦਾਂ ਰਿਟਾਇਰ ਹੋਣਾ ਸੀ ਉਹਨੇ ਇੱਕ ਦਿਨ ਪਹਿਲਾਂ ਉਹਨੂੰ ਜਬਰੀ ਰਿਟਾਇਰ ਕੀਤਾ ਇੱਕ ਦਿਨ ਇਹ ਹਿਸਟਰੀ ਦਾ ਹਿੱਸਾ ਹੈ ਉਹ ਕਹਿੰਦਾ ਵੀ ਜਿਹੜਾ ਉਹ ਅਬਦੁਲ ਰਹਿਮਾਨ ਨੇ ਮੈਨੂੰ ਪਿਸਤੌਲ ਦਿੱਤਾ ਸੀ ਇੱਕ ਵੱਡੀ ਮੁਕਤੀ ਬਾਣੀ ਬਣਾ ਕੇ ਆਯਾਦ ਕਰਾਉਣ ਲਈ ਜਿਹੜਾ ਮੈਨੂੰ ਤੋਹਫਾ ਨਾ ਦਿੱਤਾ ਹੋਰ ਜੇ ਰੈਨਲਾਂ ਦਿੱਤਾ ਜਿਹੜਾ ਮੈਨੂੰ ਤੋਹਫਾ ਦਿੱਤਾ ਸੀ ਉਹ ਮੈਂ ਤੁਹਾਨੂੰ ਪੇਟਾ ਕਰਨਾ ਚਾਹਣਾ ਮੈਂ ਸੋਚਦਾ ਸੀ ਇਸ ਤੋਹਫੇ ਦੇ ਕੌਣ ਲੈ ਕੇ ਮੈਂ ਪਿਛਲੇ ਦਿਨਾਂ ਤੋਂ ਕਿਸੇ ਸਮੇਂ ਤੋਂ ਪੜ ਰਾ ਆ ਰਿਹਾ ਅਖਬਾਰਾਂ 'ਚ ਤੁਹਾਡੇ ਵਿਚਾਰ ਸਿਧਾਂਤ ਸਾਰੀਆਂ ਗੱਲਾਂ ਤੇ ਮੈਂ ਇਹ ਤੁਹਾਡੇ ਅੱਗੇ ਰੱਖ ਰਿਹਾ ਸੰਤਾਂ ਨੇ ਫੜਿਆ ਦੇਖਿਆ ਵੇਖਿਆ ਸੰਤ ਕਹਿੰਦੇ ਇਹਦਾ ਜਰਨਲ ਸਭ ਤੁਹਾਡੀਆਂ ਚੀਜ਼ਾਂ ਨੇ ਇਹ ਤੁਹਾਨੂੰ ਰੱਖਣੀਆਂ ਚਾਹੀਦੀਆਂ ਮੈਂ ਤਾਂ ਇੱਕ ਸਾਧ ਉਹ ਕਹਿਣ ਲੱਗਾ ਜੀ ਦੁਨੀਆ ਵਾਸਤੇ ਤੁਸੀਂ ਸਾਧ ਹੋਗੇ ਪਰ ਜਿਹੜੇ ਕਰਤਬ ਨੇ ਮੈਨੂੰ ਇਹ ਦਿਸਦੇ ਆ ਕਿ ਜਿਸ ਰਸਤੇ ਵੱਲ ਤੁਸੀਂ ਚੱਲ ਰਹੇ ਹੋ ਇਹ ਇਤਿਹਾਸ ਵਿੱਚ ਇੱਕ ਵੱਡੀ ਥਾਂ ਪੈਦਾ ਕਰੇਗਾ ਤੇ ਮੈਂ ਆਪਣੇ ਆਪ ਨੂੰ ਤੁਹਾਨੂੰ ਸਮਰਪਿਤ ਕਰਦਾ ਸੰਤਾ ਨੇ ਫੜਿਆ ਰਖਿਆ ਵੇਖਿਆ ਚੰਗੀ ਤਰ੍ਹਾਂ ਫਿਰ ਆਪਣੇ ਗੱਲ ਪਾ ਲਿਆ ਤੇ ਉਹ ਸਿੰਘ ਨੂੰ ਕਹਿਣ ਲੱਗੇ ਕਿ ਤੁਸੀਂ ਸਾਡੇ ਕੋਲ ਰਹੋ ਇੱਥੇ ਉਹ ਕਹਿੰਦਾ ਜੀ ਮੈਂ ਹਾਂ ਦੋ ਦਿਨ ਰਹਿਣਾ ਇੱਥੇ ਫਿਰ ਮੈਂ ਜਾਵਾਂਗਾ ਉਹ ਥੱਲਿਆਂ ਦੇ ਰਾਹ ਤੇ ਮੈਨੂੰ ਉਹ ਕਹਾਂਗੇ ਨਾ ਇਸ ਤਰੇ ਦਾ ਪ੍ਰਬੰਧ ਕਰਕੇ ਕਮਰੇ ਦਾ ਜੋ ਵੀ ਰਹਿਸ਼ਤਾ ਕਰਕੇ ਦੱਸ ਉਹ ਰਹਿਸ਼ ਕਰ ਦਿੱਤੀ ਉਹ ਦੋ ਦਿਨ ਤਿੰਨ ਦਿਨ ਉੱਥੇ ਰਿਹਾ ਦੋ ਤਿੰਨ ਦਿਨ ਬਾਅਦ ਵਾਪਸ ਡੇਰਾ ਤੋਂ ਚਲੇ ਗਿਆ ਤੇ ਸੰਤਾਂ ਨੇ ਕਿਹਾ ਛੇਤੀ ਆ ਜੀ ਕਹਿੰਦਾ ਜੀ 7:00 ਬਜੇ ਛੇਤੀ ਆ ਜਾਣਾ ਜਾਣੇ ਕਿ ਇੱਕ ਵਿਅਕਤੀ ਜਦ ਦੋ ਜਰਨੈਲ ਮਿਲਦੇ ਆ ਇੱਕ ਸਿੱਖਾਂ ਦਾ ਆਗੂ ਤੇ ਇੱਕ ਫੌਜਾਂ ਦਾ ਆਗੂ ਔਰ ਉਹਨਾਂ ਦੀ ਕਮਿਟਮੈਂਟ ਕਿਸ ਕਿਸਮ ਦੀ ਹੈ ਉਹਨਾਂ ਦੀ ਆਪਸ ਵਿੱਚ ਦੀ ਸਾਂਝ ਕੀ ਹੈ ਉਹ ਕਹਿੰਦਾ ਜੀ ਤੁਸੀਂ ਵੱਡੀ ਹਿਸਟਰੀ ਪੈਦਾ ਕਰਨ ਜਾ ਰਹੇ ਹੋ ਮੇਰੀਆਂ ਅੱਖਾਂ ਇਹ ਗੱਲ ਕਹਿ ਰਹੀਆਂ ਮੇਰੀ ਮਨ ਦੀ ਭਾਵਨਾ ਇਹ ਗੱਲ ਕਹਿ ਰਹੀ ਹੈ ਤੁਹਾਨੂੰ ਦੇਖ ਕੇ ਕਿ ਤੁਸੀਂ ਵੱਡੀ ਹਿਸਟਰੀ ਪੈਦਾ ਕਰਨ ਜਾ ਰਹੇ ਹੋ ਤੇ ਕਰੋਗੇ ਤੇ ਮੈਂ ਤੁਹਾਡਾ ਗਵਾਹੀ ਤੇ ਤੁਹਾਡਾ ਸਾਥੀ ਬਣਨਾ ਚਾਹਣਾ ਸੰਤ ਕਹਿੰਦੇ ਮੈਂ ਤਾਂ ਅੱਗੇ ਹੀ ਤੁਹਾਡੇ ਵਰਗੇ ਨੂੰ ਢੀਕ ਰਿਆਂ ਕਿ ਕਦੋਂ ਆਓ ਮੈਂ ਤਾਂ ਸਮੁੱਚੀ ਕੌਮ ਨੂੰ ਕਹਿੰਨਾ ਆਓ ਮੇਰੇ ਨਾਲ ੱਤ ਲੋ ਮੇਰੇ ਸਾਥ ਦਿਓ ਆਪਾਂ ਕੋ ਕੌਮ ਦਾ ਕੁਛ ਬਣਾਈਏ ਕੌਮ ਦੀ ਕੋ ਗੱਲ ਕਰੀਏ ਜਰਨਲ ਸ਼ਿਵੇਕ ਸਿੰਘ ਨੇ ਸੰਜਰਨਲ ਸਿੰਘ ਨਾਲ ਉਸ ਦਿਨ ਤੋਂ ਜਿਵੇਂ ਦੋ ਭਰਾਵਾਂ ਦਾ ਦੋ ਜਿਵੇਂ ਦੋ ਮੂਰਤੀਆਂ ਕਹ ਲੋ ਤੁਸੀਂ ਤੇ ਆਤਮਾ ਇੱਕ ਕਹਿ ਕਰਕੇ ਉਹ ਦੋਵੇਂ ਵਿਅਕਤੀ ਜਿਹੜੇ ਸੀ ਉਹ ਸੰਸਾਰ 'ਚ ਵਿਚਰੇ ਇਹ ਉਹਨਾਂ ਦੀ ਜ਼ਿੰਦਗੀ ਦੀ ਸਾਹ ਸੀ ਬੜੇ ਸਾਦਗੀ ਵਾਲੇ ਬੜੇ ਸਿੱਧੇ ਸਾਦੇ ਸਾਫ਼ ਸੁਥਰੇ ਦੇਖ ਅਮਰ ਤੇਰੇ ਉੱਠਣਾ ਇਸ਼ਨਾਨ ਕਰਨਾ ਨਿਤਨੇਮ ਕਰਨਾ ਸਿਮਰਨ ਕਰਨਾ ਇਹ ਉਹਨਾਂ ਦੀ ਕਮਾਈ ਦਾ ਹਿੱਸਾ ਸੀ 6 ਜੂਨ 1984